ਤੋਂ ਪੱਕਾ ਬਾਗ ਤੋਂ ਪੁਨੀਤ ਪਾਠਕ। ਸਾਰੀ ਸੰਗਤ ਨੇ, ਸਾਰੇ ਸਾਡੇ ਪਰਿਵਾਰ ਦੇ ਮੈਂਬਰਾਂ ਨੇ, ਸਾਰੇ ਮਹੱਲੇ ਨੇ ਇਕੱਠੇ ਹੋ ਕੇ ਭਗਵਾਨ ਦਾ ਜਨਮ ਉਤਸਵ ਬਹੁਤ ਅੱਛੇ ਤਰੀਕੇ ਨਾਲ ਮਨਾਇਆ। ਸਭੀ ਨੇ ਖੁਸ਼ੀਆਂ ਨਾਲ ਭਜਨ ਗਾਏ, ਭਗਵਾਨ ਦਾ ਸਿਮਰਨ ਕੀਤਾ, ਭਗਵਾਨ ਕੋ ਆਸ਼ੀਰਵਾਦ ਪ੍ਰਾਪਤ ਕੀਤਾ, ਮੰਗਲਮय ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਬੱਚਿਆਂ ਨੇ ਵਧੀਆ ਵਧੀਆ ਸਰੂਪ ਬਣ ਕੇ ਆਏ, ਬੱਚਿਆਂ ਨੇ ਕੇਕ ਕਟਿੰਗ ਕੀਤੀ, ਬੈਲੂਨਸ ਨਾਲ ਖੇਡੇ, ਬੱਚਿਆਂ ਨੇ ਬਹੁਤ ਰੌਣਕਾਂ ਲਾਈਆਂ। ਪਰਮਾਤਮਾ ਦੀ ਸਭ ਦੇ ਉੱਤੇ ਮੰਗਲਮय ਆਸ਼ੀਰਵਾਦ ਹੈ। ਭਗਵਾਨ ਆਪਣੀ ਕਿਰਪਾ ਦ੍ਰਿਸ਼ਟੀ ਇੰਦਾ ਹੀ ਬਣਾਏ ਰੱਖੇ ਸਾਡੇ ਉੱਤੇ ਕਿ ਆਪਣੀ ਸੇਵਾ ਸਾਡੇ ਕੋਲ ਇੰਦਾ ਹੀ ਕਰਾਉਂਦੇ ਰਹਿਣ। ਹਰ ਸਾਲ ਅਸੀਂ ਭਗਵਾਨ ਦਾ ਜਨਮ ਉਤਸਵ ਇੰਦਾ ਹੀ ਮਨਾਉਂਦੇ ਰਹੀਏ।
ਦੇਖਿਆ ਜਾਂਦਾ ਹੈ ਕਿੱਦਾਂ ਆਮ ਜਨਤਾ, ਕਿੱਦਾਂ ਵ- ਘਰਾਂ ਦੇ ਵਿੱਚ ਬ- ਕੋਈ ਬ- ਅ, ਬੱਚੇ ਦਾ ਜਨਮ ਹੋਵੇ ਤੇ ਖੁਸ਼ੀਆਂ ਮਨਾਈਆਂ ਜਾਂਦੀਆਂ, ਉੱਦਾਂ ਹੀ ਜੋ ਹੈ ਫੁੱਲਾਂ ਨਾਲ ਸਜਿਆ ਹੋਇਆ ਹੈ। ਜਨਮ ਉਤਸਵ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ। ਗੱਲ ਕਰੀਏ ਜਲੰਧਰ ਦੇ ਜਨਤਾ ਮੰਦਰ ਪੱਕਾ ਬਾਗ ਦੇ ਵਿੱਚ ਵੀ ਕਿਹੜਾ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਤੇ ਉੱਥੇ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਜਿਸ ਦੀ ਗੱਲ ਕਰੀਏ ਮੰਦਰ ਕਿਹੜੇ ਹੈ, ਫੁੱਲਾਂ ਦੇ ਨਾਲ ਗੁਬਾਰਿਆਂ ਨਾਲ ਸਜਿਆ ਹੋਇਆ। ਕਿੱਥੇ ਆਮ ਲੋਕ ਜਨਤਾ ਆਪਣੇ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਨੇ ਤੇ ਉੱਦਾਂ ਹੀ ਜੋ ਹੈ ਕ੍ਰਿਸ਼ਨ ਜਨਮ ਉਤਸਵ ਬੜੀ ਧੂਮਧਾਮ ਨਾਲ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ। ਤੇ ਗੱਲ ਕਰੀਏ ਪੰਜਾਬ ਦੇ ਜਲੰਧਰ ਸ਼ਹਿਰ ਦੇ ਜਨਤਾ ਮੰਦਰ ਦੇ ਵਿੱਚ ਜੋ ਹੈ ਅਸ਼ਵਨੀ ਪਾਠਕ ਪੰਡਤ ਸੀਤਾਰਾਮ ਦੀ ਅਗਵਾਈ ਔਰ ਅਸ਼ਵਨੀ ਪਾਠਕ ਜੀ ਦੀ ਅਗਵਾਈ ਹੇਠ ਦੇ ਵਿੱਚ ਕਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਹੈ ਉਹਨਾਂ ਦੀ ਦੇ ਜੋ ਹੈ ਪੋਤਰੇ ਅਸ਼- ਪਨੀਤ ਪਾਠਕ ਔਰ ਸ਼ਿਵਮ ਪਾਠਕ, ਰਾਹੁਲ ਪਾਠਕ, ਕਰਨ ਪਾਠਕ ਵੱਲੋਂ ਕਿਹੜਾ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਜਿਸ ਦੀਆਂ ਗੱਲ ਕਰੀਏ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਪਹੁੰਚੇ ਨੇ ਇਸ ਸੰਗਤਾਂ ਦਾ ਦਰਸ਼ਨ ਕਰਨ ਲਈ ਔਰ ਇਹ ਜੋ ਹੈ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਜਿਸ ਦੀਆਂ ਗੱਲ ਕਰੀਏ ਜਲੰਧਰ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਤੇ ਉੱਥੇ ਹੀ ਅਲੱਗ-ਅਲੱਗ ਇਹ ਮੰਦਰਾਂ ਦੇ ਵਿੱਚ ਜੋ ਹੈ ਜਨਮ ਉਤਸਵ ਮਨਾਏ ਜਾ ਰਹੇ ਨੇ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਲੰਧਰ ਦੇ ਜਨਤਾ ਮੰਦਿਰ ਦੀਆਂ। ਤੁਸੀਂ ਤ- ਤਸਵੀਰਾਂ ਦੇਖ ਰਹੇ ਹੋ ਮੰਦਰ ਕਮੇਟੀ ਵੱਲੋਂ ਜੋ ਹੈ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਨੂੰ ਤੇ ਉਹਨਾਂ ਦੇ ਰਾਮਨਵਮੀ ਉਤਸਵ ਕਮੇਟੀ ਦੇ ਜੋ ਹੈ ਵਰਿੰਦਰ ਸ਼ਰਮਾ ਜੀ ਯੋਗਾਚਾਰਿਆ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਮੰਦਰ ਕਮੇਟੀ ਵੱਲੋਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜੋ ਹੈ ਮੰਦਰਾਂ ਦੇ ਵਿੱਚ ਜੋ ਹੈ ਰੌਣਕਾਂ ਲੱਗੀਆਂ ਹੋਈਆਂ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਜਨਤਾ ਮੰਦਰ ਦੇ। ਪੂਰੇ ਹਿੰਦੁਸਤਾਨ ਕੀ ਇਹ ਜੋ ਹੈ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਉੱਥੇ ਹੀ ਇਹ ਜਨਤਾ ਮੰਦਰ ਦੇ ਵਿੱਚ ਵੀ ਜੋ ਹੈ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਜਨਤਾ ਮੰਦਿਰ ਦੇ, ਕਿੱਥੇ ਛੋਟੇ ਛੋਟੇ ਬੱਚਿਆਂ ਵੱਲੋਂ ਜੋ ਹੈ ਅਲੱਗ-ਅਲੱਗ ਸਰੂਪ ਜਿਹੜੇ ਤਿਆਰ ਕੀਤੇ ਗਏ ਨੇ ਮ- ਤੇ ਉੱਥੇ ਹੀ ਜਿਹੜਾ ਬਾਰਾਂ ਵਜੇ ਜਨਮ ਉਤਸਵ ਬੜੀ ਧੂਮਧਾਮ ਨਾਲ ਹਰ ਮੰਦਰਾਂ ਦੇ ਵਿੱਚ ਜੋ ਹੈ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਨਮ ਉਤਸਵ ਬੜੀ ਧੂਮਧਾਮ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ। ਗੱਲ ਕਰੀਏ ਪੰਜਾਬ ਦੇ ਜ- ਜੋ ਹੈ ਕ੍ਰਿਸ਼ਨ ਜਨਮ ਉਤਸਵ, ਪੰਜਾਬ ਦੇ ਅਲੱਗ-ਅਲੱਗ ਮੰਦ- ਜ਼ਿਲ੍ਹਿਆਂ ਦੇ ਵਿੱਚ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਛੋਟੇ-ਛੋਟੇ ਬੱਚਿਆਂ ਵੱਲੋਂ ਜੋ ਹੈ ਕਿ ਲੱਡੂ ਗੋਪਾਲ ਬਣ ਕੇ, ਕਿਸ਼ਨ ਬਣ ਕੇ ਜੋ ਸਰੂਪ ਬਣੇ ਗਏ ਨੇ ਤੇ ਕਈ ਮੰਦਰਾਂ ਦੇ ਵਿੱਚ ਬੱਚਿਆਂ ਵੱਲੋਂ ਕਲਾ ਪੇਸ਼ ਕੀਤੀ ਗਈ। ਸਾਡੇ ਨਾਲ ਗ- ਜਨਤਾ ਮੰਦਰ ਦੇ ਅ, ਪੰਡਤ ਜੀ, ਆਪਾਂ ਗੱਲਬਾਤ ਕਰਦੇ ਹਾਂ। ਪੰਡਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਜਨਮ ਉਤਸਵ ਕਿਹੜਾ ਹੈ, ਕ੍ਰਿਸ਼ਨ ਜਨਮ ਅਸ਼ਟਮੀ ਕਿਹੜੀ ਹੈ, ਬੜੀ ਧੂਮਧਾਮ ਨਾਲ ਮਨਾਈ ਜਾਂਦੀ।
ਜੈ ਸ਼੍ਰੀ ਰਾਧੇ ਜੀ। ਮੈਂ ਜਨਤਾ ਮੰਦਰ ਤੋਂ, ਪੱਕਾ ਬਾਗ ਤੋਂ ਪੁਨੀਤ ਪਾਠਕ। ਸਾਰੀ ਸੰਗਤ ਨੇ, ਸਾਰੇ ਸਾਡੇ ਪਰਿਵਾਰ ਦੇ ਮੈਂਬਰਾਂ ਨੇ, ਸਾਰੇ ਮਹੱਲੇ ਨੇ ਇਕੱਠੇ ਹੋ ਕੇ ਭਗਵਾਨ ਦਾ ਜਨਮ ਉਤਸਵ ਬਹੁਤ ਅੱਛੇ ਤਰੀਕੇ ਨਾਲ ਮਨਾਇਆ। ਸਭੀ ਨੇ ਖੁਸ਼ੀਆਂ ਨਾਲ ਭਜਨ ਗਾਏ, ਭਗਵਾਨ ਦਾ ਸਿਮਰਨ ਕੀਤਾ, ਭਗਵਾਨ ਕੋ ਆਸ਼ੀਰਵਾਦ ਪ੍ਰਾਪਤ ਕੀਤਾ, ਮੰਗਲਮय ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਬੱਚਿਆਂ ਨੇ ਵਧੀਆ ਵਧੀਆ ਸਰੂਪ ਬਣ ਕੇ ਆਏ, ਬੱਚਿਆਂ ਨੇ ਕੇਕ ਕਟਿੰਗ ਕੀਤੀ, ਬੈਲੂਨਸ ਨਾਲ ਖੇਡੇ, ਬੱਚਿਆਂ ਨੇ ਬਹੁਤ ਰੌਣਕਾਂ ਲਾਈਆਂ ਤੇ ਪਰਮਾਤਮਾ ਦੀ ਸਭ ਦੇ ਉੱਤੇ ਮੰਗਲਮय ਆਸ਼ੀਰਵਾਦ ਹੈ। ਭਗਵਾਨ ਆਪਣੀ ਕਿਰਪਾ ਦ੍ਰਿਸ਼ਟੀ ਇੰਦਾ ਹੀ ਬਣਾਏ ਰੱਖੇ ਸਾਡੇ ਉੱਤੇ ਕਿ ਆਪਣੀ ਸੇਵਾ ਸਾਡੇ ਕੋਲ ਇੰਦਾ ਹੀ ਕਰਾਉਂਦੇ ਰਹਿਣ। ਹਰ ਸਾਲ ਅਸੀਂ ਭਗਵਾਨ ਦਾ ਜਨਮ ਉਤਸਵ ਇੰਦਾ ਹੀ ਮਨਾਉਂਦੇ ਰਹੀਏ।
ਦੇਖਿਆ ਜਾਂਦਾ ਪੁਨੀਤ ਜੀ, ਹਰ ਸਾਲ ਬੜੀ ਧੂਮਧਾਮ ਨਾਲ ਤੁਹਾਡੇ ਵੱਲੋਂ ਜਨਮ ਅਸ਼ਟਮੀ ਦਾ ਪ੍ਰੋਗਰਾਮ ਕੀਤਾ ਜਾਂਦਾ, ਦੂਰੋਂ ਦੂਰੋਂ ਸੰਗਤਾਂ ਆ ਕੇ ਅ, ਜੋ ਪ੍ਰਭੂ ਜੀ ਦਾ ਆਸ਼ੀਰਵਾਦ ਵੀ ਲਿੱਤਾ ਜਾਂਦਾ। ਮੰਦਿਰ ਦੇਖਿਆ ਜਾਂਦਾ ਹੈ ਕਿੱਦਾਂ ਆਮ ਜਨਤਾ ਕਿੱਦਾਂ ਵੈ- ਘਰਾਂ ਦੇ ਵਿੱਚ ਬ- ਕੋਈ ਬ- ਅ, ਬੱਚੇ ਦਾ ਜਨਮ ਹੋਵੇ ਤੇ ਖੁਸ਼ੀਆਂ ਮਨਾਈਆਂ ਜਾਂਦੀਆਂ, ਉੱਦਾਂ ਹੀ ਜੋ ਹੈ ਫੁੱਲਾਂ ਨਾਲ ਸਜਿਆ ਹੋਇਆ ਇਸ ਮੰਦਿਰ ਦੇ ਵਿੱਚ।
ਭਗਵਾਨ ਦੀ ਬੜੀ ਕਿਰਪਾ ਹੈ ਜੀ। ਭਗਵਾਨ ਨੇ ਸਾਡੇ ਬਜ਼ੁਰਗਾਂ ਨੇ, ਪੰਡਿਤ ਸੀਤਾਰਾਮ ਪਾਠਕ ਜੀ, ਪਿਤਾ ਅਸ਼ਵਨੀ ਪਾਠਕ ਜੀ ਦੀ ਕਿਰਪਾ ਨਾਲ ਅਸੀਂ ਉਹਨਾਂ ਦੇ ਕਹੇ ਹੋਏ ਕਦਮਾਂ ਦੇ ਉੱਤੇ, ਸੱਤ ਦੇ ਮਾਰਗ ਤੋਂ, ਧਰਮ ਦੇ ਮਾਰਗ ਉੱਤੇ ਚੱਲ ਰਹੇ। ਉਹਨਾਂ ਨੇ ਸਾਡੀ ਸੇਵਾ ਲਾਈ ਸੀ ਕਿ ਤੁਸੀਂ ਅੱਛੀ ਵਧੀਆ ਤਰੀਕੇ ਨਾਲ ਆਪਣੇ ਮੰਦਰ ਦਾ ਸਜਾਵਟ ਕਰਨੀ ਹੈ, ਵਧੀਆ ਤਰੀਕੇ ਨਾਲ ਲੰਗਰ ਲਗਾਉਣਾ ਹੈ। ਹਰ ਚੀਜ਼ ਭਗਵਾਨ ਦੀ ਕਿਰਪਾ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਸਾਰੇ ਕਾਰਜ ਅੱਛੇ ਤਰੀਕੇ ਨਾਲ ਕਰਦੇ ਹਾਂ। ਇੱਦਾਂ ਹੀ ਹਰ ਸਾਲ ਅਸੀਂ ਭਗਵਾਨ ਦਾ ਜਨਮ ਦਿਨ ਮਨਾਉਂਦੇ ਹਾਂ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਪੁਨੀਤ ਪਾਠਕ ਜੀ ਦੇ ਨਾਲ। ਉਹਨਾਂ ਨੇ ਦੱਸਿਆ ਜੋ ਜਨਮ ਅਸ਼ਟਮੀ ਦੇ ਸੰਬੰਧ ਦੇ ਵਿੱਚ ਜੋ ਜਨ ਜਨ ਕ੍ਰਿਸ਼ਨ ਜਨਮ ਉਤਸਵ ਬੜੀ ਧੂਮਧਾਮ ਨਾਲ ਜਨ- ਜਲੰਧਰ ਦੇ ਪੱਕਾ ਬਾਗ ਦੇ ਵਿੱਚ ਜਨਤਾ ਮੰਦਿਰ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਪਹੁੰਚ ਕੇ ਸ਼- ਜੋ ਜਨਮ ਉਤਸਵ ਦਾ ਸੰਗਤਾਂ ਦੇ ਵਿੱਚ ਰੂਬਰੂ ਵੀ ਹੋਏ ਤੇ ਸੰਗ- ਜੋ ਹੈ ਪ੍ਰਭੂ ਜੀ ਦਾ ਆਸ਼ੀਰਵਾਦ ਵੀ ਲਿੱਤਾ ਗਿਆ। ਕੈਮਰਾਮੈਨ ਸਾਹਿਬ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।